ਮੇਰਾ ਨਾਮ ਸਰਦਾਰ ਬਲਜੀ ਸਿੰਘ ਮੇਰਾ ਪਿੰਡ ਡੁਗਰੀ ਆ ਇਹ ਮੇਰੀ ਭਤੀਜੀ ਮੈਦਾਤਾ ਜੀ ਲੱਗਦਾ ਇਹ ਆਰਮੀ ਸਕੂਲੇ ਪੜ੍ਹਦੀ ਆ ਤੇ ਗੱਡੀ ਇਹ ਗੱਡੀ ਆ ਰਹੀ ਸੀ ਜਦੇ ਸਰਜਿੰਦਰਾ ਸਕੂਲ ਦੇ ਲਾਗੇ ਉੱਥੋਂ ਇੱਕ ਸਕੂਟਰ ਵਾਲਾ ਗਲਤੀ ਹੋਣ ਦੇ ਨਾਲ ਇਹਨਾਂ ਨੂੰ ਦੇਖ ਕੇ ਉਹ ਗੱਡੀ ਜਿਹੜੀ ਆ ਸਿੱਧੀ ਫੇਟੇ ਤੋਂ ਆਈ ਸੀ ਭਤੀਜਾ ਮੇਰਾ ਅੱਗੇ ਬੈਠਾ ਹੋਇਆ ਸੀ ਤੋ ਉਹਨੇ ਸਾਰੀ ਘਟਨਾ ਬਾਰੇ ਦੱਸਿਆ ਕਿ ਇਹ ਕੇ ਇਹ ਮਾਨੂੰ ਨਹੀਂ ਬਤਾਉਂਦੇ ਕਿ ਕਰਕੇ ਕੋਈ ਜੁਤੀ ਜਿਹਦੇ ਮੇਰੇ ਲਈ ਤੰਨਾ ਤੋਂ ਤੇ ਨਾਲ ਤੋਂ ਬਹੁਤ ਬਲੀਡਿੰਗ ਹੋਈ ਆ ਵੀ ਕਾਫੀ ਸ਼ੂਨੀ ਕੋਈ ਲੇਟੈਂਸੀ ਦਾ ਆਪੋਰਟ ਦੇ ਵਿੱਚ ਅਵੇਅਰਨੈਸ ਦੀ ਨਹੀਂ ਘਟਾ ਤੇ ਕੋਈ ਵੀ ਪ੍ਰਸ਼ਾਸਨ ਦਾ ਅੱਜ ਤੱਕ ਅਜੇ ਤੱਕ ਕੋਈ ਵੀ ਨਹੀਂ ਇੱਥੇ ਪਹੁੰਚਿਆ ਜਦ ਕਿ ਪ੍ਰਸ਼ਾਸਨ ਨੂੰ ਸਕੂਲ ਦੇ ਬੱਚਿਆਂ ਦਾ ਗੱਡੀ ਦਾ ਐਕਸੀਡੈਂਟ ਹੋਇਆ ਹੋਵੇ ਤੇ ਕਿਸੇ ਪ੍ਰਸ਼ਾਸਨ ਨੂੰ ਕੰਨੋਂ ਕੰਨ ਖ਼ਬਰੀ ਨਾ ਹੋਵੇ ਕਿ ਕੀ ਹੋਇਆ ਇੱਕ ਬੱਚੇ ਦਾ ਜੰਡਿਆਂ ਦਾ ਉਹਦਾ ਗੋਡਾ ਫ੍ਰੈਕਚਰ ਹੋਇਆ ਆਪਰੇਟ ਹੋਇਆ ਮੇਰੇ ਭਤੀਜੇ ਦੀ ਜਿਹੜੀ ਆ ਕੋਹਣੀ ਦਾ ਆਪਰੇਟ ਹੋਣ ਡਿਆ ਚੱਲਣ ਡਿਆ ਤੇ ਇਹਦੇ ਸਿਟੀ ਸਕੈਨ ਹੋਣ ਦੇ ਦਾ ਪਤਾ ਨਹੀਂ ਹੁਣ ਸਿਰ ਦੇ ਵਿੱਚ ਕਿੰਨੀ ਸਾਕਿਆ ਤੇ ਹੋਰ ਨਾ ਬੱਚਿਆਂ ਦੇ ਵੀ ਸਤਾਂ ਲੱਗੀਆਂ ਨੇ ਇਹ ਬੱਚੇ ਉਸ ਵਕਤ ਜਿਹੜੇ ਮੌਜੂਦ ਸੀਗੇ ਗੈਨ ਦੇ ਵਿੱਚ 7-8 ਬੱਚੇ ਦੱਸਦੇ ਸੀ ਮੌਜੂਦ ਸੀਗੇ 7-8 ਤੇ ਇੱਕ ਤੇ ਪ੍ਰਸ਼ਾਸਨ ਦੇ ਅੱਗੇ ਪੀਲਿਆ ਕਿ ਇਹਦੇ ਵਿੱਚ ਜਿਹੜੇ ਆ ਜਮਰ ਲੱਗਨੇ ਚਾਹੀਦੇ ਆ ਉਹਦੀ ਸਪੀਡ ਲਿਮਟ ਹੋਣੀ ਚਾਹੀਦੀ ਆ ਖਾਸ ਕਰਕੇ ਸਕੂਲ ਗੱਡੀਆਂ ਦੀ ਕੋਈ ਵੈਨ ਹੋਵੇ ਬੱਸ ਹੋਵੇ ਕਿ 50 ਦੀ ਜਾਂ 50-60 ਦੀ ਸਪੀਡ ਤੋਂ ਵੱਧ ਨਾ ਗੱਡੀ ਕੋਈ ਚਲਾ ਸਕੇ ਕਿ ਇਹ ਚੀਜ਼ਾਂ ਦੀ ਬੜੀ ਘਾਟ ਆ ਆਖ ਦਿੰਦੇ ਕਾਗਜ਼ਾਂ ਪੱਤਰਾਂ 'ਚ ਬਹੁਤ ਹੁੰਦੀਆਂ ਚੱਲਦਾ ਕਿ ਜੀ ਆ ਕਰ ਦਿੱਤਾ ਜਦੋਂ ਕੋ ਹਾਦਸਾ ਹੁੰਦਾ ਤੇ ਉੱਥੇ ਇਹ ਚੀਜ਼ਾਂ ਦੀਆਂ ਗੱਲਾਂ ਚੱਲਦੀਆਂ ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ ਵਾ ਇਨਸੀਡੈਂਟ ਹੋਇਆ ਕੋਈ ਵੀ ਪ੍ਰਸ਼ਾਸਨ ਨਾ ਕੋਈ ਪੁਲਸ ਵਾਲਾ ਨਾ ਕੋਈ ਹੋਰ ਕਿਸੇ ਵੀ ਕਿਸਮ ਦਾ ਕੋਈ ਇੱਥੇ ਨਹੀਂ ਪਹੁੰਚਿਆ ਵੀ ਕੀ ਗੱਲ ਹੋਈ ਆ ਬੱਚਿਆਂ ਦੀ ਸਿਹਤ ਕਿត្រਾਂ ਦੀ ਆ ਜਾਂ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ ਕੀ ਡਰਾਈਵਰ ਵੀ ਜਿਹੜਾ ਵਾ ਉਹ ਜੇਰੇ ਲਾ ਆ ਜਾ ਉਹਦੇ ਵੀ ਕਾਫੀ ਜੜੀਆਂ ਨੇ ਸਟਾਂ ਲੱਗੀਆਂ ਮੇਰੇ ਵੱਲੋਂ ਤੇ ਇਹੀ ਮੰਗਿਆ ਕਿ ਇਸ ਚੀਜ਼ ਦੇ ਉੱਤੇ ਸ਼ਕਤੀ ਦੇ ਨਾਲ ਕੰਟਰੋਲ ਹੋਣਾ ਚਾਹੀਦਾ ਵਾ ਖਾਸ ਕਰਕੇ ਸਕੂਲਾਂ ਵਾਲਿਆਂ ਨੂੰ ਗੱਡੀਆਂ ਵਾਲਿਆਂ ਨੂੰ ਇਹ ਚੀਜ਼ ਦੀ ਹਦਾਇਤ ਹੋਣੀ ਚਾਹੀਦੀ ਆ ਕਿ ਗੱਡੀਆਂ ਦੇ ਵਿੱਚ ਸਪੀਡ ਲਿਮਟ ਹੋਣੀ ਚਾਹੀਦੀ ਹੈ ਉਸ ਤੋਂ ਵੱਧ ਗੱਡੀ ਜਿਹੜੀ ਆ ਉਹ ਓਵਰ ਸਪੀਡ ਨਾ ਜਾ